ਦੋਸਤੋ, ਤੁਸੀਂ ਆਪਣੇ ਘਰ ਵਿੱਚ ਭਰਿੰਡਾਂ ਦੇ ਛੱਤੇ ਲੱਗੇ ਜ਼ਰੂਰ ਦੇਖੇ ਹੋਣਗੇ। ਆਮ ਤੌਰ ਤੇ ਇਹ ਜੰਗਲਾਂ ਜਾਂ ਪਾਰਕਾਂ ਵਿੱਚ ਆਪਣਾ ਘਰ ਬਣਾਉਂਦੇ ਹਨ। ਤੁਸੀਂ ਖੇਤਾਂ ਵਿੱਚ ਵੀ ਦਰੱਖਤਾਂ ਉੱਪਰ ਇਹਨਾਂ ਪੀਲੀਆਂ ਭਰਿੰਡਾਂ ਦੇ ਆਮ ਹੀ ਛੱਤੇ ਦੇਖੇ ਹੋ ਸਕਦੇ ਹਨ। ਪਰ ਦੋਸਤੋ, ਕਦੇ-ਕਦੇ ਜਦੋਂ ਇਹ ਘਰਾਂ ਵਿੱਚ ਛੱਤਾ ਬਣਾ ਲੈਂਦੇ ਹਨ ਤਾਂ ਤਰ੍ਹਾਂ-ਤਰ੍ਹਾਂ ਦੇ ਸਵਾਲ ਮਨ ਵਿੱਚ ਪੈਦਾ ਹੁੰਦੇ ਹਨ। ਇਹ ਗੱਲ ਸਮਝਣ ਵਾਲੀ ਹੈ ਕਿ ਇਹ ਹਰ ਘਰ ਵਿੱਚ ਆਪਣਾ ਛੱਤਾ ਨਹੀਂ ਬਣਾਉਂਦੀਆਂ। ਕਈ ਵਾਰ ਸਾਨੂੰ ਇਹ ਲੱਗਦਾ ਹੈ ਕਿ ਕੀ ਇਹ ਸਹੀ ਹੈ ਕਿ ਸਾਡੇ ਘਰ ਵਿੱਚ ਭਰਿੰਡਾਂ ਆਪਣਾ ਛੱਤਾ ਬਣਾ ਰਹੀਆਂ ਹਨ। ਪੁਰਾਣੇ ਸ਼ਾਸਤਰ ਇਸ ਬਾਰੇ ਕੀ ਕਹਿੰਦੇ ਹਨ, ਆਓ ਜਾਣਦੇ ਹਾਂ ਜੀ। ਆਮ ਪੁਰਾਣੇ ਸ਼ਾਸਤਰਾਂ ਜਾਂ ਮੁਨੀਆਂ ਦੁਆਰਾ ਲਿਖੇ ਗਏ ਪੁਰਾਣੇ ਪਰਜੀਵੀਆਂ ਬਾਰੇ ਬਹੁਤ ਕੁਝ ਸਾਨੂੰ ਦੇਖਣ ਨੂੰ ਮਿਲਦਾ ਹੈ, ਜਿਨ੍ਹਾਂ ਵਿੱਚ ਪੀਲੀਆਂ ਭਰਿੰਡਾਂ ਨੂੰ ਚਲਾਕ ਅਤੇ ਬਹੁਤ ਬੁੱਧੀ ਵਾਲਾ ਜੀਵ ਮੰਨਿਆ ਗਿਆ ਹੈ। ਦੋਸਤੋ, ਜਿਸ ਤਰ੍ਹਾਂ ਮਧੂਮੱਖੀਆਂ ਨੂੰ ਮਾਤਾ ਦੁਰਗਾ ਨਾਲ ਅਤੇ ਭੰਵਰਿਆਂ ਨੂੰ ਤੰਤਰ ਮੰਤਰ ਨਾਲ ਜੋੜਿਆ ਜਾਂਦਾ ਹੈ, ਉਸੇ ਤਰ੍ਹਾਂ ਹੀ ਇਸ ਪੀਲੀ ਭਰਿੰਡ ਨੂੰ ਇਹ ਮੰਨਿਆ ਜਾਂਦਾ ਹੈ ਕਿ ਇਹ ਸਾਰੇ ਘਰਾਂ ਵਿੱਚ ਆਪਣਾ ਛੱਤਾ ਨਹੀਂ ਬਣਾਉਂਦੀਆਂ। ਇਸ ਨੂੰ ਕੁਦਰਤ ਦੇ ਸੰਕੇਤਾਂ ਨਾਲ ਜੋੜਿਆ ਜਾਂਦਾ ਹੈ। ਦੋਸਤੋ, ਜਿਨ੍ਹਾਂ ਨੂੰ ਸਮਝਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ, ਜਿਨ੍ਹਾਂ ਨਾਲ ਸਾਡੀ ਜ਼ਿੰਦਗੀ ਬਹੁਤ ਸੌਖੀ ਹੋ ਸਕਦੀ ਹੈ, ਕਿਉਂਕਿ ਦੋਸਤੋ, ਇਸ ਕੁਦਰਤ ਨੇ ਸਾਰੇ ਜੀਵ ਜੰਤੂਆਂ ਨੂੰ ਬਣਾਇਆ ਹੈ, ਜਿਨ੍ਹਾਂ ਵਿੱਚ ਅਸੀਂ ਵੀ ਸ਼ਾਮਿਲ ਹਾਂ। ਪਰ ਜੀਵ ਜੰਤੂ, ਪੇੜ ਪੌਦੇ ਸਭ ਇਹ ਸੰਕੇਤਾਂ ਨੂੰ ਸਮਝਦੇ ਹਨ ਅਤੇ ਇਹਨਾਂ ਨੂੰ ਅੱਗੇ ਸਾਡੇ ਤੱਕ ਪਹੁੰਚਾਉਂਦੇ ਹਨ। ਪਰ ਮਨੁੱਖ ਇਹਨਾਂ ਸੰਕੇਤਾਂ ਤੋਂ ਦਿਨੋਂ ਦਿਨ ਦੂਰ ਹੁੰਦਾ ਜਾਂਦਾ ਹੈ, ਜਿਸ ਕਰਕੇ ਕਈ ਤੰਤਰ ਵਿੱਦਿਆ ਵਾਲੇ ਜੋ ਪਖੰਡੀ ਹੁੰਦੇ ਹਨ, ਉਹ ਗਲਤ ਸੰਕੇਤ ਦੱਸਦੇ ਹਨ ਅਤੇ ਬਹੁਤ ਸਾਰੇ ਪੈਸੇ ਲੋਕਾਂ ਤੋਂ ਲੈਂਦੇ ਹਨ। ਇਸ ਦੇ ਨਾਲ ਦੋਸਤੋ, ਉਹ ਇਸ ਤਰ੍ਹਾਂ ਦੇ ਉਪਾਅ ਵੀ ਦੱਸਦੇ ਹਨ ਜੋ ਹਮੇਸ਼ਾ ਹੀ ਦੂਜਿਆਂ ਦਾ ਨੁਕਸਾਨ ਕਰਦੇ ਹਨ। ਦੋਸਤੋ, ਜੇਕਰ ਪੀਲੀ ਭਰਿੰਡ ਬਸੰਤ ਰੁੱਤ ਵਿੱਚ ਆਪਣਾ ਛੱਤਾ ਤੁਹਾਡੇ ਘਰ ਵਿੱਚ ਬਣਾਉਂਦੀ ਹੈ ਤਾਂ ਇਹ ਘਰ ਵਿੱਚ ਚੰਗਾ ਮਾਹੌਲ, ਸਕਾਰਾਤਮਕ ਊਰਜਾ ਅਤੇ ਜੀਵਨ ਵਿੱਚ ਸੁਪਨਿਆਂ ਦਾ ਪੂਰਾ ਹੋਣ ਦਾ ਸੰਕੇਤ ਕਰਦੀ ਹੈ। ਭਾਵ ਕਿ ਤੁਹਾਡੇ ਘਰ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵਾਸਤੂ ਦੋਸ਼ ਨਹੀਂ ਹੁੰਦਾ ਅਤੇ ਇਹ ਸਾਲ ਤੁਹਾਡੇ ਘਰ ਵਿੱਚ ਕਿਸੇ ਵੀ ਪ੍ਰਕਾਰ ਦੀਆਂ ਨਵੀਆਂ ਖੁਸ਼ੀਆਂ ਆ ਸਕਦੀਆਂ ਹਨ ਅਤੇ ਤੁਹਾਡੇ ਰੁਕੇ ਹੋਏ ਕੰਮਾਂ ਨੂੰ ਇਸ ਸਾਲ ਚੰਗੀ ਉਡਾਣ ਮਿਲੇਗੀ। ਦੋਸਤੋ, ਇਹ ਸੰਕੇਤ ਇਹਨਾਂ ਭਰਿੰਡਾਂ ਦੁਆਰਾ ਦਿੱਤੇ ਜਾਂਦੇ ਹਨ। ਪਰ ਜੇਕਰ ਮਾਰਚ ਅਤੇ ਅਪ੍ਰੈਲ ਤੋਂ ਅੱਗੇ ਗਰਮੀਆਂ ਵਿੱਚ ਇਹ ਆਪਣਾ ਘਰ ਤੁਹਾਡੇ ਘਰ ਵਿੱਚ ਬਣਾਉਂਦੇ ਹਨ ਤਾਂ ਇਸ ਗੱਲ ਦਾ ਸੰਕੇਤ ਹੁੰਦਾ ਹੈ ਕਿ ਉਹ ਘਰ ਚਿੰਤਾ ਅਤੇ ਮਨ ਵਿੱਚ ਦੱਬੀਆਂ ਪੁਰਾਣੀਆਂ ਗੱਲਾਂ ਜੋ ਅੱਜ ਵੀ ਉਸ ਘਰ ਦੇ ਮੈਂਬਰਾਂ ਨੂੰ ਦੁਖੀ ਕਰਦੀਆਂ ਹਨ, ਉਹ ਘਰ ਨੂੰ ਸੰਕੇਤ ਕਰਦੀਆਂ ਹਨ। ਪਰ ਦੋਸਤੋ, ਫਿਰ ਵੀ ਜਦੋਂ ਇਹ ਭਰਿੰਡਾਂ ਆਪਣਾ ਛੱਤਾ ਖਾਲੀ ਕਰਦੀਆਂ ਹਨ ਤਾਂ ਇਹ ਉਸ ਘਰ ਦੀ ਸਾਰੀ ਨਕਾਰਾਤਮਕ ਊਰਜਾ ਨੂੰ ਆਪਣੇ ਨਾਲ ਲੈ ਜਾਂਦੀਆਂ ਹਨ।
ਵਾਸਤੂ ਸ਼ਾਸਤਰਾਂ ਵਿੱਚ ਇਹਨਾਂ ਨੂੰ ਘਰ ਦੇਖਣ ਤੇ ਕਈ ਪ੍ਰਕਾਰ ਦੇ ਉਪਾਅ ਵੀ ਕੀਤੇ ਜਾਂਦੇ ਹਨ, ਜੋ ਕਿ ਅੱਗੇ ਅਸੀਂ ਇਸ ਵੀਡੀਓ ਵਿੱਚ ਦੱਸਾਂਗੇ। ਦੋਸਤੋ, ਕਈ ਲੋਕ ਕਹਿੰਦੇ ਹਨ ਕਿ ਜੇਕਰ ਇਹ ਘਰ ਵਿੱਚ ਦਾਖਲ ਹੁੰਦੇ ਹਨ ਤਾਂ ਉਸ ਘਰ ਵਿੱਚ ਕੰਗਾਲੀ ਜਾਂ ਪੈਸੇ ਦੀ ਤੰਗੀ ਆ ਜਾਂਦੀ ਹੈ। ਦੋਸਤੋ, ਇਹ ਗੱਲ ਬਿਲਕੁਲ ਝੂਠ ਹੈ। ਜਦੋਂ ਵੀ ਕੁਦਰਤ ਦਾ ਜੀਵ ਸਾਡੇ ਘਰ ਵਿੱਚ ਦਾਖਲ ਹੁੰਦਾ ਹੈ ਤਾਂ ਉਹ ਸਾਡੇ ਪਰਿਵਾਰ ਦੇ ਲਈ ਕਦੇ ਵੀ ਮਾੜਾ ਨਹੀਂ ਹੋ ਸਕਦਾ। ਪਰ ਦੋਸਤੋ, ਕੁਝ ਗੱਲਾਂ ਹਨ ਜਿਨ੍ਹਾਂ ਨੂੰ ਤੁਸੀਂ ਧਿਆਨ ਵਿੱਚ ਰੱਖਣਾ ਹੈ। ਪਹਿਲੀ ਗੱਲ ਕਿ ਜੇਕਰ ਇਹ ਪੀਲੀਆਂ ਭਰਿੰਡਾਂ ਤੁਹਾਡੇ ਘਰ ਤੁਹਾਨੂੰ ਜ਼ਮੀਨ ਤੇ ਡਿੱਗੀਆਂ ਦਿਸਣ ਤਾਂ ਇਸ ਨੂੰ ਇੱਕ ਬੁਰਾ ਸੰਕੇਤ ਮੰਨਿਆ ਜਾਂਦਾ ਹੈ। ਪੁਰਾਣੇ ਲੋਕ ਮੰਨਦੇ ਸਨ ਕਿ ਇਹ ਸਾਡੇ ਘਰ ਵਿੱਚ ਆ ਕੇ ਸਾਡੇ ਘਰ ਦੀ ਨੈਗੇਟਿਵ ਊਰਜਾ ਨੂੰ ਖਤਮ ਕਰਨ ਵਿੱਚ ਮਦਦ ਕਰਦੇ ਹਨ ਅਤੇ ਜੇਕਰ ਇਹ ਸਾਰੇ ਮਰਦੇ ਦਿਖਾਈ ਦਿੰਦੇ ਹਨ ਤਾਂ ਦੋਸਤੋ, ਇਸ ਦਾ ਮਤਲਬ ਕਿ ਸਾਡੇ ਘਰ ਵਿੱਚ ਨਕਾਰਾਤਮਕ ਊਰਜਾ ਬਹੁਤ ਜ਼ਿਆਦਾ ਸਟਰੋਂਗ ਹੈ। ਦੋਸਤੋ, ਤੁਸੀਂ ਇਹ ਦੇਖ ਸਕਦੇ ਹੋ ਕਿ ਉਸ ਘਰ ਵਿੱਚ ਜਿੱਥੇ ਇਹ ਆ ਕੇ ਮਰ ਜਾਂਦੀਆਂ ਹਨ, ਉਸ ਘਰ ਵਿੱਚ ਦੋ ਤਿੰਨ ਦਿਨਾਂ ਬਾਅਦ ਘਰ ਦਾ ਕੋਈ ਨਾ ਕੋਈ ਮੈਂਬਰ ਕਲੇਸ਼ ਜ਼ਰੂਰ ਕਰੇਗਾ ਅਤੇ ਉਸ ਘਰ ਜ਼ਿਆਦਾ ਗੁੱਸਾ ਤੁਹਾਨੂੰ ਦਿਖਾਈ ਦੇਵੇਗਾ। ਦੋਸਤੋ, ਇਸ ਦੇ ਨਾਲ ਹੀ ਕਿਤੇ ਨਾ ਕਿਤੇ ਘਰ ਵਿੱਚ ਮਰੀ ਭਰਿੰਡ ਅੱਗੇ ਸਾਡੇ ਘਰ ਵਿੱਚ ਹੋਣ ਵਾਲੀਆਂ ਛੋਟੀਆਂ-ਛੋਟੀਆਂ ਘਟਨਾਵਾਂ ਨੂੰ ਵੀ ਸੰਕੇਤ ਕਰਦੀ ਹੈ। ਦੋਸਤੋ, ਕੀ ਹੁੰਦਾ ਹੈ ਕਿ ਸਾਡੇ ਘਰਾਂ ਵਿੱਚ ਇਹ ਜਦੋਂ ਆਪਣਾ ਛੱਤਾ ਬਣਾ ਲੈਂਦੀਆਂ ਹਨ ਤਾਂ ਜ਼ਿਆਦਾਤਰ ਲੋਕ ਇਹ ਕਰਦੇ ਹਨ ਕਿ ਇਹਨਾਂ ਦੇ ਛੱਤੇ ਨੂੰ ਤੋੜ ਦਿੰਦੇ ਹਨ, ਜਿਨ੍ਹਾਂ ਵਿੱਚ ਇਹਨਾਂ ਦੇ ਬੱਚੇ ਵੀ ਹੁੰਦੇ ਹਨ। ਦੋਸਤੋ, ਜਦੋਂ ਹੀ ਅਸੀਂ ਇਸ ਜੀਵ ਨੂੰ ਮਾਰ ਦਿੰਦੇ ਹਾਂ ਜਾਂ ਇਸ ਦਾ ਘਰ ਉਜਾੜ ਦਿੰਦੇ ਹਾਂ ਤਾਂ ਅਸੀਂ ਕੁਦਰਤੀ ਰੂਪ ਵਿੱਚ ਇੱਕ ਪਾਪੀ ਬਣ ਜਾਂਦੇ ਹਾਂ। ਕਈ ਅਜਿਹੇ ਜੋਤਿਸ਼ ਹੁੰਦੇ ਹਨ ਜੋ ਇਹਨਾਂ ਨੂੰ ਘਰ ਵਿੱਚ ਆਉਣ ਤੋਂ ਰੋਕਦੇ ਹਨ, ਪਰ ਦੋਸਤੋ, ਇਹ ਬਿਲਕੁਲ ਝੂਠ ਹੈ। ਇਹਨਾਂ ਦਾ ਘਰ ਵਿੱਚ ਆਉਣਾ ਕਦੇ ਵੀ ਇੰਨਾ ਬੁਰਾ ਨਹੀਂ ਹੁੰਦਾ ਕਿ ਤੁਸੀਂ ਇਹਨਾਂ ਦਾ ਛੱਤਾ ਹੀ ਤੋੜ ਦਿਓ। ਯਾਦ ਰੱਖੋ, ਜਿਹੜੇ ਲੋਕ ਇਹਨਾਂ ਦੇ ਘਰ ਨੂੰ ਤੋੜਦੇ ਹਨ, ਇਹਨਾਂ ਦੇ ਛੱਤੇ ਵਿੱਚ ਪਏ ਬੱਚਿਆਂ ਨੂੰ ਮਾਰ ਦਿੰਦੇ ਹਨ, ਉਹਨਾਂ ਦੇ ਘਰੇ ਕਦੇ ਵੀ ਖੁਸ਼ੀਆਂ ਨਹੀਂ ਆ ਸਕਦੀਆਂ। ਇਸ ਕਰਕੇ ਦੋਸਤੋ, ਜੇਕਰ ਤੁਸੀਂ ਇੰਜ ਕਰਨ ਦੀ ਸੋਚ ਰਹੇ ਹੋ ਤਾਂ ਭੁੱਲ ਕੇ ਵੀ ਇਹ ਚੀਜ਼ ਨਾ ਕਰਿਓ, ਕਿਉਂਕਿ ਇਸ ਤਰ੍ਹਾਂ ਕਰਨ ਤੋਂ ਬਾਅਦ ਹੌਲੀ-ਹੌਲੀ ਤੁਹਾਡਾ ਘਰ ਨਰਕ ਦੇ ਵੱਲ ਜਾਣਾ ਸ਼ੁਰੂ ਹੋ ਜਾਵੇਗਾ। ਬਹੁਤ ਸਾਰੇ ਘਰਾਂ ਵਿੱਚ ਬਹੁਤ ਸਾਰੀਆਂ ਘਟਨਾਵਾਂ ਉਸ ਘਰ ਵਿੱਚ ਹੋਣੀਆਂ ਸ਼ੁਰੂ ਹੋ ਜਾਣਗੀਆਂ। ਕੋਈ ਅਜਿਹੀ ਬਿਮਾਰੀ ਵੀ ਹੋ ਸਕਦੀ ਹੈ ਜੋ ਤੁਹਾਡੇ ਘਰ ਵਿੱਚ ਬਹੁਤ ਲੰਮੇ ਸਮੇਂ ਤੱਕ ਆਪਣਾ ਰਹਿਣ ਬਸੇਰਾ ਬਣਾ ਸਕਦੀ ਹੈ। ਇਸ ਕਰਕੇ ਜੇਕਰ ਘਰ ਵਿੱਚ ਇਹ ਆਪਣਾ ਛੱਤਾ ਬਣਾ ਲੈਂਦੀਆਂ ਹਨ ਤਾਂ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਨਾ ਭਜਾਇਆ ਜਾਵੇ, ਕਿਉਂਕਿ ਦੋਸਤੋ, ਜ਼ਿਆਦਾ ਦੇਰ ਇਹ ਤੁਹਾਡੇ ਘਰੇ ਨਹੀਂ ਰਹਿੰਦੇ। ਇਹਨਾਂ ਨੇ ਸਿਰਫ ਇੱਕ ਜਾਂ ਦੋ ਵਾਰ ਹੀ ਆਪਣੇ ਬੱਚਿਆਂ ਨੂੰ ਜਨਮ ਦੇਣਾ ਹੁੰਦਾ ਹੈ। ਉਸ ਤੋਂ ਬਾਅਦ ਇਹ ਕਿਸੇ ਜੰਗਲ ਜਾਂ ਖੁੱਲ੍ਹੀ ਜਗ੍ਹਾ 'ਤੇ ਆਪਣਾ ਘਰ ਬਣਾਉਂਦੇ ਹਨ।
ਅਸਲ ਵਿੱਚ ਦੋਸਤੋ, ਜੇਕਰ ਇਹ ਤੁਹਾਡੇ ਘਰ ਆਪਣਾ ਛੱਤਾ ਬਣਾ ਰਹੇ ਹਨ ਤਾਂ ਇਹ ਸਿਰਫ ਤੁਹਾਨੂੰ ਸੰਕੇਤ ਦੇਣ ਆਏ ਹਨ, ਪਰ ਲੋਕਾਂ ਨੂੰ ਇਹਨਾਂ ਸੰਕੇਤਾਂ ਬਾਰੇ ਕੋਈ ਵੀ ਗਿਆਨ ਨਹੀਂ ਹੁੰਦਾ, ਜਿਸ ਕਰਕੇ ਉਪਾਅ ਕਰਨ ਦੀ ਜਗ੍ਹਾ ਤੇ ਉਹ ਇਹਨਾਂ ਦੇ ਛੱਤੇ ਨੂੰ ਤੋੜ ਦਿੰਦੇ ਹਨ ਜਾਂ ਇਹਨਾਂ ਨੂੰ ਮਾਰ ਦਿੰਦੇ ਹਨ, ਜਿਸ ਕਰਕੇ ਘਰ ਵਿੱਚ ਤੰਗੀ ਆਉਣਾ ਅਤੇ ਸਿਰ ਕਰਜ਼ਾ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਦੋਸਤੋ, ਇਸ ਦੇ ਨਾਲ ਹੀ ਇਹ ਮੰਨਿਆ ਜਾਂਦਾ ਹੈ ਕਿ ਜੇਕਰ ਇਹ ਭਰਿੰਡਾਂ ਸਾਡੇ ਮੇਨ ਗੇਟ ਉੱਪਰ ਆਪਣਾ ਛੱਤਾ ਬਣਾ ਲੈਂਦੀਆਂ ਹਨ ਤਾਂ ਇਹ ਸਮਝਿਆ ਜਾਂਦਾ ਹੈ ਕਿ ਮਾਂ ਲਕਸ਼ਮੀ ਸਾਡੇ ਘਰੇ ਆਪਣੇ ਪੈਰ ਪਾਉਂਦੀ ਹੈ। ਦੋਸਤੋ, ਜੇਕਰ ਤੁਸੀਂ ਸੋਚ ਰਹੇ ਹੋ ਕਿ ਸਾਨੂੰ ਇਹਨਾਂ ਨੂੰ ਕੁਝ ਖਾਣ ਨੂੰ ਦੇਣਾ ਚਾਹੀਦਾ ਹੈ ਜਿਸ ਕਰਕੇ ਸਾਡੇ ਘਰੇ ਹੋਰ ਵੀ ਸੁੱਖ ਸਮਰਿੱਧੀ ਬਣ ਸਕੇ, ਤਾਂ ਦੋਸਤੋ ਇਹ ਗੱਲ ਜ਼ਰੂਰੀ ਨਹੀਂ ਹੈ, ਕਿਉਂਕਿ ਇਹ ਮਿੱਠੀਆਂ ਚੀਜ਼ਾਂ ਖਾਂਦੇ ਹਨ ਅਤੇ ਆਪਣਾ ਭੋਜਨ ਆਪ ਲੱਭਦੇ ਹਨ। ਬਸ ਤੁਸੀਂ ਇਹੀ ਚੀਜ਼ ਦਾ ਖਿਆਲ ਰੱਖਣਾ ਹੈ ਕਿ ਜੇਕਰ ਇਹ ਤੁਹਾਡੇ ਘਰ ਛੱਤਾ ਬਣਾਉਂਦੀਆਂ ਹਨ ਤਾਂ ਤੁਸੀਂ ਇਹ ਚੀਜ਼ ਨਹੀਂ ਕਰਨੀ ਕਿ ਤੁਸੀਂ ਇਹਨਾਂ ਨੂੰ ਭਜਾ ਦੇਣਾ ਹੈ ਜਾਂ ਇਹਨਾਂ ਨੂੰ ਮਾਰ ਦੇਣਾ ਹੈ, ਕਿਉਂਕਿ ਦੋਸਤੋ ਹਰ ਜੀਵ ਕੁਦਰਤ ਦੁਆਰਾ ਬਣਾਇਆ ਜਾਂਦਾ ਹੈ। ਜੇਕਰ ਅਸੀਂ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਹਾਂ ਤਾਂ ਕੁਦਰਤ ਕਿਸੇ ਨਾ ਕਿਸੇ ਹਿਸਾਬ ਨਾਲ ਸਾਡੀ ਜ਼ਿੰਦਗੀ ਵਿੱਚ ਸਾਨੂੰ ਐਸੇ ਮੋੜ 'ਤੇ ਖੜ੍ਹਾ ਕਰ ਦੇਵੇਗੀ ਜਿੱਥੇ ਸਾਡੇ ਲਈ ਦੁੱਖ ਦਰਦ ਤੋਂ ਸਿਵਾ ਕੁਝ ਵੀ ਨਹੀਂ ਹੋਣਾ। ਇਹਨਾਂ ਦੀ ਦੋਸਤੋ ਸਭ ਤੋਂ ਵਧੀਆ ਗੱਲ ਇਹ ਹੁੰਦੀ ਹੈ ਕਿ ਇਹ ਜ਼ਿਆਦਾ ਦੇਰ ਤੁਹਾਡੇ ਘਰ ਨਹੀਂ ਰਹਿੰਦੀਆਂ। ਇਹ ਸਿਰਫ ਵੱਧ ਤੋਂ ਵੱਧ ਇੱਕ ਮਹੀਨਾ ਜਾਂ ਡੇਢ ਮਹੀਨਾ ਹੀ ਤੁਹਾਡੇ ਘਰ ਰਹਿੰਦੀਆਂ ਹਨ, ਬਾਅਦ ਦੇ ਵਿੱਚ ਇਹ ਚਲੀਆਂ ਜਾਂਦੀਆਂ ਹਨ। ਇਸ ਕਰਕੇ ਦੋਸਤੋ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੁੰਦੀ। ਜੇਕਰ ਇਹ ਤੁਹਾਡੇ ਘਰੇ ਆ ਰਹੀਆਂ ਹਨ, ਆਪਣਾ ਛੱਤਾ ਬਣਾ ਰਹੀਆਂ ਹਨ, ਤਾਂ ਤੁਹਾਨੂੰ ਆਪਣੇ ਪਰਿਵਾਰ ਨੂੰ ਬਹੁਤ ਭਾਗਾਂ ਵਾਲਾ ਸਮਝਣਾ ਚਾਹੀਦਾ ਹੈ, ਕਿਉਂਕਿ ਹਰ ਇੱਕ ਦੇ ਘਰ ਇਹ ਆਪਣਾ ਛੱਤਾ ਨਹੀਂ ਬਣਾਉਂਦੀਆਂ। ਦੋਸਤੋ, ਇਸ ਦੇ ਨਾਲ ਤੁਸੀਂ ਕੀ ਕਰਨਾ ਹੈ ਕਿ ਆਪਣੇ ਘਰ ਵਿੱਚ ਕੱਚੀ ਲੱਸੀ ਦਾ ਛਿੱਟਾ ਦੇਣਾ ਹੈ ਅਤੇ ਰੋਜ਼ ਆਪਣੇ ਘਰ ਵਿੱਚ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਉਣਾ ਹੈ ਜੀ। ਦੋਸਤੋ, ਇਸ ਦੇ ਨਾਲ ਹੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।